ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਜੀ ਅੱਜ ਦਾ vlog. ਤੇ ਸਵੇਰੇ ਉੱਠਦੇ ਸਾਰ ਹੀ ਜਿਹੜੀ ਹੈਗੀ ਆ ਮੈਂ ਨਾ ਆਪਣੇ ਅਲਮਾਰੀ 'ਚੋਂ ਜਿਹੜੇ ਹੈਗੇ ਸਾਰੇ ਕੱਪੜੇ ਕੱਢ ਕੇ ਇਹਨਾਂ ਦੇ ਤਹਿ ਲਾਉਣ ਦੀ ਸੋਚਿਆ, ਕਿਉਂਕਿ ਮੈਂ ਨਾ ਐਂ ਕੱਪੜੇ ਜਿਹੜੇ ਹੈਗੇ ਸੁੱਟ ਦਿੰਦੀ ਸੀਗੀ। ਇਸ ਕਰਕੇ ਮੈਂ ਕਿਹਾ ਚਲੋ ਅੱਜ ਸਾਰਿਆਂ ਨੂੰ ਤਹਿ ਲਾ ਦਿੰਦੇ ਹਾਂ। ਤੇ ਉਹ ਸੀਗੇ ਸਾਹਮਣੇ ਵੀ ਪਏ ਆ ਹਾਲੇ। ਮੰਮਾ ਮੈਨੂੰ ਇੱਥੇ ਪੁੱਛ ਰਹੇ ਸੀ ਵੀ ਜਿਹੜੇ ਤੂੰ ਨਹੀਂ ਪਾਉਂਦੀ ਉਹਨਾਂ ਨੂੰ ਤਾਂ ਜਿਹੜਾ ਹੈਗਾ ਤੂੰ ਕੱਢ ਹੀ ਦੇ, ਆਪਾਂ ਦੇ ਦਾਂਗੇ ਕਿਸੇ ਨੂੰ। ਤੇ ਫਿਰ ਅਸੀਂ ਨਹਾ ਨੂਹ ਕੇ ਜਿਹੜਾ ਹੈਗਾ ਤਿਆਰ ਹੋ ਗਏ ਸੀ। ਪਤਾ ਨਹੀਂ ਕਿਹੜਾ ਮੌਸਮ ਚੱਲ ਰਿਹਾ, ਦੇਖੋ ਕਦੇ ਧੁੱਪ ਨਿਕਲ ਜਾਂਦੀ ਹੈ, ਕਦੇ ਮੀਂਹ ਪੈਣ ਲੱਗ ਜਾਂਦਾ, ਕਦੇ ਬੱਦਲ ਹੋ ਜਾਂਦੇ ਆ। ਹੁਣ ਦੇਖੋ ਬਾਹਰ ਨਾ ਬੱਦਲ ਹੋਏ ਪਏ ਨੇ ਤੇ ਬੱਦਲ ਵੀ ਕਿੰਨੇ ਸੋਹਣੇ ਲੱਗ ਰਹੇ ਨੇ ਨਾ। ਹੁਣ ਥੋੜ੍ਹੀ ਦੇਰ ਬਾਅਦ ਦੇਖਿਓ ਧੁੱਪ ਨਿਕਲ ਜੂ। ਤੇ vlog ਥੋੜ੍ਹੇ ਜਿਹੇ ਲੇਟ ਇਸ ਕਰਕੇ ਹੋ ਰਹੇ ਸੀ ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਮੇਰੇ ਚੱਲ ਰਹੇ ਸੀਗੇ ਪੇਪਰ ਤੇ ਹੁਣ ਤਾਂ ਜਿਹੜੇ ਹੈਗੇ ਖਤਮ ਹੋਣ ਵਾਲੇ ਨੇਗੇ। ਤੇ ਹੁਣ ਮੇਰੇ ਹਿੰਦੀ ਦਾ ਪੇਪਰ ਹੈਗਾ, ਉਹ ਹੈਗਾ 28 ਨੂੰ ਤੇ ਵਿੱਚ ਤਿੰਨ ਛੁੱਟੀਆਂ ਨੇਗੀਆਂ। ਇਸ ਕਰਕੇ ਮੈਂ ਕਿਹਾ ਚਲੋ ਅੱਜ vlog ਬਣਾ ਲੈਂਦੇ ਹੈਗੇ, ਕਿਉਂਕਿ ਪੜ੍ਹਾਈ ਵੀ ਜ਼ਰੂਰੀ ਹੈ। ਤੇ ਸਿੱਧੂ ਵੀ ਅੰਦਰ ਦੇਖੋ ਮੰਮਾ ਇਹਨੂੰ ਪੜ੍ਹਾ ਰਹੇ ਸੀਗੇ। ਮੈਂ ਇਹਨੂੰ ਕੰਮ ਜਿਹੜਾ ਹੈਗਾ ਛਾਪ ਦਿੱਤਾ ਸੀਗਾ ਤੇ ਸਿੱਧੂ ਹਨਾ ਕਰ ਰਿਹਾ ਸੀਗਾ ਸਾਰਾ ਕੰਮ। ਅੱਜ ਤਾਂ ਬਹੁਤ ਹੀ ਜ਼ਿਆਦਾ ਸਿਆਣੇ ਬੱਚੇ ਵਾਂਗੂ ਸਿੱਧੂ ਪੜ੍ਹ ਰਿਹਾ ਸੀ। ਤੇ ਮੈਂ ਤੁਹਾਨੂੰ ਕਿਹਾ ਸੀ ਨਾ ਵੀ ਹੁਣੀ ਧੁੱਪ ਨਿਕਲ ਆਊ, ਦੇਖੋ ਧੁੱਪ ਜਿਹੜੀ ਹੈਗੀ ਨਿਕਲ ਵੀ ਗਈ ਹੈ ਤੇ ਥੋੜ੍ਹੇ ਜਿਹੇ ਬੱਦਲ ਰਹਿੰਦੇ ਆ, ਬਸ ਉਹ ਚਲੇ ਜਾਣਗੇ। ਆ ਦੇਖੋ ਆ ਗਈ ਧੁੱਪ ਫਿਰ ਤੋਂ। ਫਿਰ ਮੰਮਾ ਚਲੇ ਗਏ ਸੀ ਰਸੋਈ 'ਚ ਕੁਝ ਕੰਮ ਕਰਨ ਵਾਸਤੇ, ਇਸ ਕਰਕੇ ਸਿੱਧੂ ਨੂੰ ਜਿਹੜਾ ਹੈਗਾ ਪੜ੍ਹਾਈ ਮੈਂ ਕਰਾ ਰਹੀ ਸੀ। ਇਹ ਦੇਖੋ ਇੱਥੇ ਵੱਡੀ ਤੇ ਛੋਟੀ ABC ਇਹਨੇ ਨਾਲ ਲਿਖਣੀ ਸੀਗੀ ਤੇ ਇਹਨੂੰ ਮੈਂ ਉਹ ਕਰਾਈ। ਤੇ ਫਿਰ ਤੇ ਦੇਖੋ ਕਿਵੇਂ ਖੁਸ਼ ਹੋ ਰਿਹਾ ਪੜ੍ਹਦਾ। ਫਿਰ ਸਿੱਧੂ ਨੇ ਜਦੋਂ ਪੜ੍ਹਾਈ ਕਰ ਲਈ, ਕਹਿੰਦਾ ਦੀਦੀ TV ਦੇਖਣਾ। ਫਿਰ ਅਸੀਂ ਦੇਖਣ ਲੱਗ ਗਏ TV ਤੇ ਆਹ ਚੁੜੇਲ ਨੂੰ ਦੇਖ ਕੇ ਮੈਂ ਤੇ ਮੰਮਾ ਤੇ ਹੱਸਣ ਹੀ ਲੱਗ ਗਏ ਤੇ ਬਾਅਦ 'ਚੋਂ ਸਿੱਧੂ ਵੀ ਹੱਸਣ ਲੱਗ ਗਿਆ ਵੀ ਕਿੰਨੀ ਫਨੀ ਚੁੜੇਲ ਹੈਗੀ। ਤੇ ਫਿਰ ਸਿੱਧੂ ਨਾਲ ਮੈਨੂੰ ਕਹਿੰਦਾ ਦੀਦੀ ਮੈਨੂੰ ਨਾ ਬ੍ਰੈਡ ਲਿਆ ਕੇ ਦੇ, ਨਾਲੇ ਆਪਾਂ TV ਦੇਖਾਂਗੇ ਨਾਲੇ ਆਪਾਂ ਖਾਵਾਂਗੇ। ਤੇ ਫਿਰ ਮੈਂ ਆ ਗਈ ਸੀ ਰਸੋਈ 'ਚ ਸਿੱਧੂ ਵਾਸਤੇ ਬ੍ਰੈਡ ਵਗੈਰਾ ਬਣਾਉਣ ਵਾਸਤੇ। ਤੇ ਇੱਥੇ ਸਬਜ਼ੀ ਵੀ ਬਣ ਰਹੀ ਸੀ, ਆਲੂ ਮੇਥੀ ਦੀ ਸਬਜ਼ੀ ਸੀਗੀ ਸ਼ਾਇਦ। ਤੇ ਮੈਂ ਦੇਖਦੀ ਹਾਂ ਖੋਲ੍ਹ ਕੇ, ਹਾਂਜੀ ਆਲੂ ਮੇਥੀ ਦੀ ਸਬਜ਼ੀ ਹੈ, ਕਿਉਂਕਿ ਮੈਂ ਦਾਦੀ ਨੂੰ ਦੇਖਿਆ ਸੀ ਕੱਟਦੇ ਹੋਏ। ਤੇ ਇੱਥੇ ਅਭੀ ਹੋਰੇ ਜਿਹੜੇ ਹੈਗੇ ਸ਼ਰਾਰਤ ਕਰੀ ਜਾਂਦੇ ਸੀਗੇ। ਦੇਖੋ ਫਿਰ ਮੰਮਾ ਨੇ ਇਹਨਾਂ ਨੂੰ ਝਿੜਕਿਆ, ਦਾਦੀ ਨੂੰ ਸੌਣ ਵੀ ਨਹੀਂ ਦੇ ਰਹੇ ਸੀਗੇ ਇਹ ਦੁਪਹਿਰੇ, ਇਸ ਕਰਕੇ ਮੰਮਾ ਕਹਿੰਦੇ ਤੁਸੀਂ ਬਹਿ ਜਾਓ ਅੰਦਰ, ਇਹ ਸਾਰੇ ਜਾਣੇ ਜਿਹੜੇ ਹੈਗੇ ਆ ਖਰਾਬ ਨੇ, ਬਸ ਇਸ ਘਰ 'ਚ ਮੈਂ ਹੀ ਸਿਆਣੀ ਹੈਗੀ, ਇਹ ਤਾਂ ਬਸ ਪੂਰਾ ਦਿਨ ਸ਼ਰਾਰਤ ਹੀ ਕਰਦੇ ਰਹਿੰਦੇ ਨੇਗੇ। ਤੇ ਫਿਰ ਮੈਂ ਆ ਗਈ ਸੀਗੀ ਰਸੋਈ 'ਚ ਬ੍ਰੈਡ ਬਣਾਉਣ ਵਾਸਤੇ ਤੇ ਮੈਂ ਤਵਾ ਗਰਮ ਹੋਣਾ ਰੱਖ ਦਿੱਤਾ ਸੀ ਤੇ ਆਹ ਸੀਗੀ ਮੇਰੀ ਬ੍ਰੈਡ। ਤੇ ਸਿੱਧੂ ਇੱਥੇ ਲਾਈਟਰ ਲੈ ਕੇ ਆ ਗਿਆ ਸੀ, ਦੇਖੋ ਕੀ ਕਰ ਰਿਹਾ। ਦੇਖਿਓ ਸਿੱਧੂ ਇੰਨਾ ਵਧੀਆ ਡਾਂਸ ਕਰਦਾ ਨਾ, ਦੇਖੋ ਇਹ ਪਾਪਾ ਦੇ ਸਾਹਮਣੇ ਵੀ ਕਰਦਾ ਹੁੰਦਾ, ਪਾਪਾ ਇਹਨੂੰ ਮਨਾ ਕਰਦੇ ਵੀ ਸਿੱਧੂ ਐਂ ਡਾਂਸ ਨਹੀਂ ਕਰਨਾ, ਫਿਰ ਵੀ ਐਂ ਜਿਹੀ ਲੱਗਿਆ ਰਹਿੰਦਾ ਆਪਣੇ ਮਸਤੀ 'ਚ। ਤੇ ਇੱਥੇ ਬਣ ਰਹੀ ਸੀਗੀ ਚਾਹ ਤੇ ਮੈਨੂੰ ਐਂ ਸੀ ਮੈਂ ਚਾਹ 'ਚ ਹੀ ਨਾ ਡਿੱਗ ਜਾਂ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਆਪਣੀ ਡਰਾਇੰਗਸ। ਤੇ ਆਹ ਤਾਂ ਮੈਂ ਬਣਾਇਆ ਸੀ ਆਪਣੇ ਮੰਮਾ ਦੀ ਐਨੀਵਰਸਰੀ ਤੇ ਪਾਪਾ ਦੀ ਵੀ ਐਨੀਵਰਸਰੀ ਤੇ, ਦੋਨਾਂ ਦੀ। ਤੇ ਆਹ ਦੇਖੋ ਇੱਥੇ ਆਹ ਪਤਾ ਨਹੀਂ ਰੈੱਡ ਰੈੱਡ ਜਿਹੇ ਕੀ ਲੱਗ ਗਿਆ, ਮੈਨੂੰ ਸਮਝ ਹੀ ਨਹੀਂ ਆ ਰਹੀ, ਉੱਪਰ ਵੀ ਲੱਗਿਆ ਹੋਇਆ ਸੀਗਾ। ਤੇ ਮੈਂ ਤੁਹਾਨੂੰ ਖੋਲ੍ਹ ਕੇ ਦਿਖਾਉਂਦੀ ਹਾਂ ਕਾਰਡ ਕਿੰਨਾ ਸੋਹਣਾ ਬਣਾਇਆ। ਤੇ ਮੇਰੇ ਕੋਲ ਜ਼ਿਆਦਾ ਸਮਾਨ ਨਹੀਂ ਸੀ, ਨਹੀਂ ਤਾਂ ਮੈਂ ਬਹੁਤ ਵਧੀਆ ਬਣਾਉਣਾ ਸੀ ਇਹ ਤਾਂ ਫਿਰ ਵੀ ਠੀਕ ਠਾਕ ਜਿਹਾ ਜਿਹੜਾ ਹੈਗਾ ਮੈਨੇ ਬਣਾ ਤਾ, ਪਰ ਮੰਮਾ ਨੂੰ ਬਹੁਤ ਵਧੀਆ ਲੱਗਿਆ ਸੀ, ਇਸ ਕਰਕੇ ਮੈਂ ਸਾਂਭ ਕੇ ਰੱਖਿਆ ਹੋਇਆ। ਮੈਂ ਸਾਂਭਿਆ, ਮੰਮਾ ਨੇ ਨਹੀਂ। ਤੇ ਇਹ ਕਾਰਡ 'ਚ ਸਭ ਤੋਂ ਜ਼ਿਆਦਾ ਵਧੀਆ ਜਿਹੜਾ ਕੇਕ ਜਿਹਾ ਹੀ ਬਣਿਆ ਹੋਇਆ, ਇਹਦੀ ਨਾਲ ਹੀ ਗ੍ਰੇਸ ਹੈਗੀ ਪੂਰੇ ਕਾਰਡ ਦੀ ਦੇਖੋ। ਤੇ ਆਹ ਵੀ ਡਰਾਇੰਗ ਜਿਹੜੀ ਹੈਗੀ ਆ ਮੈਂ ਹੀ ਬਣਾਈਆਂ ਨੇ ਸਾਰੀਆਂ, ਸ਼ਿਨਚੈਨ, ਪਿਕਾਚੂ ਤੇ ਆਹ ਐਨੀਮੀ ਦਾ ਕੋਈ ਕਰੈਕਟਰ ਹੈਗੀ ਕੁੜੀ, ਮੈਨੂੰ ਇਹਦਾ ਨਾਮ ਨਹੀਂ ਪਤਾ, ਬਸ ਮੈਨੂੰ ਵਧੀਆ ਲੱਗਿਆ ਮੈਂ ਬਣਾ ਤੀ।
ਆਹ ਸੀਗੀ ਸ਼ਿਜ਼ੂਕਾ। ਇਹਨੂੰ ਬਣਾਉਣ 'ਚ ਮੈਨੂੰ ਬਹੁਤ ਜ਼ਿਆਦਾ ਟਾਈਮ ਲੱਗਿਆ ਸੀ ਤੇ ਮੈਨੂੰ ਸਕਿਨ ਕਲਰ ਨਹੀਂ ਮਿਲ ਰਿਹਾ ਸੀ ਤੇ ਮੈਂ ਉਹ ਮਸਾਂ ਹੀ ਲੱਭ ਕੇ ਜਿਹੜਾ ਹੈਗਾ ਬਣਾਇਆ ਸੀ। ਤੇ ਤੁਹਾਨੂੰ ਮੇਰੀ ਡਰਾਇੰਗ ਕਿਵੇਂ ਦੀ ਲੱਗੀ, ਕਮੈਂਟ ਵਿੱਚ ਜ਼ਰੂਰ ਦੱਸਿਓ। ਤੇ ਆਹ ਦੇਖੋ ਸਿੱਧੂ ਦੇ ਪੁੱਠੇ ਪੰਗੇ। ਇਹ ਨਾ ਮੇਰੀ ਬੈਲਟ ਦੇ ਨਾਲ ਜਿਹੜੇ ਹੈਗੇ ਆ ਪੈਰ ਬੰਨ੍ਹ ਕੇ ਨਾ ਇੱਥੇ ਐਂ ਟੱਪ ਰਿਹਾ ਸੀ, ਕਹਿੰਦਾ, "ਦੀਦੀ, ਆਹ ਦੇਖ ਮੈਂ ਤੇਰੀ ਬੈਲਟ ਨਾਲ ਕੀ ਕਰ ਰਿਹਾ।" ਤੇ ਫਿਰ ਜਿਵੇਂ ਕਿ ਤੁਹਾਨੂੰ ਪਤਾ ਹੁਣ ਜਿਹੜੀ ਹੈਗੀ ਗਰਮੀ ਜਿਹੀ ਆਉਣੀ ਫਿਰ ਤੋਂ ਸ਼ੁਰੂ ਹੋ ਗਈ, ਇਸ ਕਰਕੇ ਹੈ ਨਾ ਦਾਦੀ ਤੇ ਮੰਮਾ ਇੱਥੇ ਆਹ ਰਜਾਈ ਜਿਹੜੀ ਹੈਗੀ ਹੈ ਪੇਟੀ 'ਚ ਰੱਖਣੀ ਸੀ, ਇਸ ਕਰਕੇ ਇਹਦਾ ਕਵਰ ਪਹਿਲਾਂ ਤਾਂ ਉਤਾਰਿਆ ਸੀ, ਫਿਰ ਚੜ੍ਹਾਇਆ। ਪਹਿਲਾਂ ਪੁੱਠਾ ਚੜ੍ਹ ਗਿਆ ਸੀ, ਫਿਰ ਸਿੱਧਾ ਚੜ੍ਹਾਇਆ ਗਾ। ਇਸ ਕਰਕੇ ਆ ਦੇਖੋ ਮੰਮਾ ਤੇ ਦਾਦੀ ਦੀ ਬਹਿਸਬਾਜ਼ੀ ਜਿਹੀ ਹੋਈ ਜਾਂਦੀ ਵੀ ਆਹ ਸਿੱਧਾ, ਆਹ ਪੁੱਠਾ, ਆਹ ਸਿੱਧਾ, ਆਹ ਪੁੱਠਾ। ਮੈਂ ਕਿਹਾ ਚਲੋ ਇਹਨਾਂ ਦੀ ਵੀਡੀਓ ਹੀ ਬਣਾ ਦਿੰਦੇ ਹਾਂ। ਤੇ ਹੁਣ ਅਸੀਂ ਖਾਣੀ ਸੀਗੀ ਰੋਟੀ, ਇਸ ਕਰਕੇ ਮੈਂ ਇੱਥੋਂ ਸਾਰਾ ਕਮਰਾ ਜਿਹੜਾ ਹੈਗਾ ਸੈੱਟ ਕਰ ਰਹੀ ਸੀਗੀ। ਤੇ ਅਭੀ ਹੋਰੇ ਚੱਲੇ ਨੇਗੇ ਆਪਣੇ ਨਾਨਕੇ, ਇਸ ਕਰਕੇ ਤਿਆਰ ਹੋਏ ਪਏ ਨੇਗੇ। ਤੇ ਸਿੱਧੂ ਤੇ ਇੱਥੇ ਸ਼ਰਾਰਤ ਕਰੀ ਜਾਂਦਾ ਹੈਗਾ, ਪਤਾ ਨਹੀਂ ਕੀ ਲੱਭੀ ਜਾਂਦਾ ਇੱਥੇ ਕੋਨਿਆਂ 'ਚ, ਗਿੱਟ 'ਚ, ਪਤਾ ਨਹੀਂ ਕੀ ਕਰੀ ਜਾਂਦਾ ਮਿੱਟੀ 'ਚ ਵੜ ਵੁੜ ਕੇ। ਤੇ ਬਸ ਇੱਥੇ ਮੰਮਾ ਕਰ ਰਹੇ ਸੀਗੇ ਰੋਟੀ ਪਾਣੀ ਦੀ ਤਿਆਰੀ। ਤੇ ਦੁਪਹਿਰੇ ਤਾਂ ਅਸੀਂ ਖਾਧੀ ਸੀ ਆਲੂ ਮੇਥੀ ਦੀ ਸਬਜ਼ੀ ਤੇ ਹੁਣ ਸ਼ਾਮ ਵਾਸਤੇ ਬਣਾਈ ਸੀਗੀ ਗੋਭੀ। ਤੇ ਮੈਂ ਦੇਖ ਰਹੀ ਸੀ, ਮੇਰੇ ਤੋਂ ਪਲੇਟ ਹੀ ਉਲਟਣ ਲੱਗੀ ਸੀ, ਮੇਰੇ ਤੋਂ ਕੁਛ ਨਾ ਕੁਛ ਹੁੰਦਾ ਹੀ ਰਹਿੰਦਾ। ਤੇ ਆਹ ਸੀਗੀ ਕਿੰਨੀ ਵਧੀਆ ਗੋਭੀ। ਤੇ ਸਿੱਧੂ ਕਹਿੰਦਾ ਮੈਂ ਗੋਭੀ ਨਹੀਂ ਖਾਣੀ, ਇਸ ਕਰਕੇ ਮੈਨੂੰ ਗੋਭੀ ਦੇ ਆਲੂ ਦਾ ਪਰੌਂਠਾ ਬਣਾ ਦਿਓ। ਤੇ ਮੰਮਾ ਵੀ ਸਾਡੇ ਪੂਰੇ ਸ਼ੈੱਫ ਨੇ, ਮੰਮਾ ਨੇ ਉਹ 'ਚੋਂ ਆਲੂ ਕੱਢ ਕੇ ਜਿਹੜਾ ਹੈਗਾ ਚੰਗੀ ਤਰ੍ਹਾਂ ਆਲੂ ਦਾ ਜਿਹੜਾ ਹੈਗਾ ਮੈਟਰ ਬੈਟਰ ਜਿਹਾ ਜਿਹੜਾ ਹੈਗਾ ਬਣਾ ਦਿੱਤਾ। ਤੇ ਫਿਰ ਮੈਂ ਵੀ ਮੰਮਾ ਨੂੰ ਔਡਰ ਲਗਾ ਦਿੱਤਾ ਸੀ ਕਿ ਮੰਮਾ, ਮੈਨੂੰ ਵੀ ਆਲੂ ਦਾ ਪਰੌਂਠਾ ਬਣਾ ਦਿਓ। ਤੇ ਮੰਮਾ ਕਹਿੰਦੇ ਠੀਕ ਹੈ, ਇਹ ਮੈਟਰ ਬੈਟਰ 'ਚੋਂ ਜਿਹੜਾ ਹੈਗਾ ਤੇਰਾ ਵੀ ਆਲੂ ਦਾ ਪਰੌਂਠਾ ਜਿਹੜਾ ਬਣ ਜੂਗਾ। ਮੈਂ ਕਿਹਾ ਠੀਕ ਹੈ ਮੰਮਾ ਜੀ, ਬਣਾ ਦਿਓ ਫਿਰ। ਤੇ ਇੱਥੇ ਦਾਦੀ ਕਰ ਰਹੇ ਸੀ ਉਰਮਿਲਾ ਦਾਦੀ ਜੀ ਨਾਲ ਗੱਲ, ਕਿਉਂਕਿ ਉਹਨਾਂ ਦੀ ਬਾਂਹ ਪਤਾ ਨਹੀਂ ਪੈਰ ਜਿਹੜਾ ਹੈਗਾ ਸੁੱਜਿਆ ਹੋਇਆ ਸੀ, ਇਸ ਕਰਕੇ। ਤੇ ਇਹ ਦੇਖੋ ਸਿੱਧੂ 'ਚ ਸਾਡੀ ਨਾ ਆਦਤ ਹੈ, ਮੈਂ, ਮੰਮਾ ਤੇ ਸਿੱਧੂ ਅਸੀਂ ਖਾਂਦੇ ਕਿ ਜੀਰਾ। ਮੈਨੂੰ ਤਾਂ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਜੀਰਾ ਕੱਚਾ ਖਾਣਾ ਹੀ। ਮੰਮਾ ਵੀ ਖਾਂਦੇ ਸੀ ਹੈ ਨਾ। ਸਿੱਧੂ ਮੈਨੂੰ ਕਹਿੰਦਾ, ਸਿੱਧੂ ਮੈਨੂੰ ਨਹੀਂ ਸੋਰੀ ਮੰਮਾ ਨੂੰ ਕਹਿੰਦਾ, ਮੇਰੇ ਮੂੰਹ 'ਚ ਲਾਲ ਮਿਰਚ ਪਾ ਦਿਓ ਕਹਿੰਦਾ। ਮੰਮਾ ਫਿਰ ਇੱਥੇ ਇਹਨੂੰ ਲਾਲ ਮਿਰਚ ਪਾ ਰਹੇ ਸੀ ਇਹਦੇ ਮੂੰਹ 'ਤੇ, ਜੇ ਆਈਂ ਭੱਜ ਗਿਆ ਇਹ, ਕਹਿੰਦਾ ਨਹੀਂ ਨਹੀਂ ਰਹਿਣ ਦਿਓ, ਮੇਰਾ ਮੂੰਹ ਹੀ ਜਲ ਜੂਗਾ। ਫਿਰ ਅਸੀਂ ਖਾਧਾ ਜੀਰਾ, ਵੀ ਆਰ ਜੀਰਾ ਫੈਮਿਲੀ। ਤੇ ਪਹਿਲਾਂ ਤਾਂ ਸਿਰਫ ਮੰਮਾ ਹੀ ਜੀਰਾ ਖਾਂਦੇ ਹੁੰਦੇ ਸੀ, ਮੈਂ ਖਾਂਦੀ ਨਹੀਂ ਹੁੰਦੀ ਸੀ। ਤੇ ਇੱਕ ਦਿਨ ਮੈਂ ਮੰਮਾ ਨੂੰ ਜੀਰਾ ਖਾਂਦੇ ਹੋਏ ਦੇਖ ਲਿਆ ਤੇ ਉਸ ਦਿਨ ਮੈਂ ਵੀ ਥੋੜ੍ਹਾ ਖਾ ਕੇ ਦੇਖਿਆ ਤੇ ਮੈਨੂੰ ਜੀਰਾ ਇੰਨਾ ਜ਼ਿਆਦਾ ਵਧੀਆ ਲੱਗਣ ਲੱਗ ਗਿਆ ਤੇ ਮੈਂ ਹੁਣ ਖਾਂਦੀ ਹਾਂ। ਤੇ ਇੱਥੇ ਜਿਹੜਾ ਬੈਟਰ 'ਚ ਮੰਮਾ ਨੇ ਪਾਤੇ ਸੀਗੇ ਪਿਆਜ਼ ਟੇਸਟ ਵਾਸਤੇ। ਤੇ ਇੱਥੇ ਆਲੂ ਦੇ ਪਰੌਂਠੇ ਦੀ ਖੁਸ਼ੀ 'ਚ ਮੈਂ ਤੇ ਸਿੱਧੂ ਹੋ ਗਏ ਹੈ ਨਾ ਐਕਸਾਈਟਿਡ। ਤੇ ਦੇਖੋ ਅਸੀਂ ਨੱਚਣ ਹੀ ਲੱਗ ਗਏ, ਸਿੱਧੂ ਤਾਂ ਭੰਗੜਾ ਹੀ ਪਾਈ ਜਾਂਦਾ ਸੀ ਥੱਲੇ। ਦੇਖੋ ਕੈਮਰੇ ਦੇ ਵਿੱਚ ਵੀ ਨਹੀਂ ਆ ਰਿਹਾ, ਇੰਨਾ ਛੋਟਾ ਤੇ ਮੈਂ ਇੰਨੀ ਲੰਬੀ ਹਾਂ। ਚਲੋ ਜਦ ਤੱਕ ਪਰੌਂਠਾ ਬਣਦਾ ਉਦ ਤੱਕ ਦਾਦੀ ਨਾਲ ਟਾਈਮ ਪਾਸ ਕਰਕੇ ਆਉਂਦੇ ਹਾਂ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਉਹ ਮੈਂ ਤਾਂ ਫੋਨ ਦਾ ਲੋਗੋ ਬਣਾਉਣਾ ਸੀ, ਮੈਂ ਹੈ ਨਾ ਜਿਹੜਾ ਹੈ ਨਾ ਥੰਬਸ ਅਪ ਬਣਾ ਤਾ, ਕਿਉਂਕਿ ਇਹਦੀ ਆਦਤ ਹੋ ਚੁੱਕੀ ਹੈ ਗਾਇਸ, ਪਤਾ ਨਹੀਂ ਮੈਂ ਥੋੜ੍ਹੀ ਥੋੜ੍ਹੀ ਗੱਲ 'ਤੇ ਐਂ ਥੰਬਸ ਅਪ ਥੰਬਸ ਅਪ ਕਰਨ ਲੱਗ ਜਾਂਦੀ ਹਾਂ। ਤੇ ਸਿੱਧੂ ਇੱਥੇ ਮੈਨੂੰ ਆਪਣਾ ਸਸਤਾ ਸਟੰਟ ਦਿਖਾ ਰਿਹਾ ਸੀ ਤੇ ਇਹਦਾ ਸਟੰਟ ਦੇਖ ਕੇ ਮੇਰਾ ਰਿਐਕਸ਼ਨ ਕੁਛ ਇਹੋ ਜਿਹਾ ਸੀ, ਤੁਸੀਂ ਦੇਖ ਸਕਦੇ ਹੋ। ਤੇ ਮੈਂ ਹੁਣ ਤੁਹਾਨੂੰ ਗੱਲ ਦੱਸਦੀ ਹਾਂ, ਦਾਦੀ ਜਦੋਂ ਵੀ ਫੋਨ 'ਤੇ ਗੱਲ ਕਰਦੇ ਹੁੰਦੇ ਨਾ, ਦਾਦੀ ਆਹ ਵਾਲਾ ਐਕਸ਼ਨ ਜ਼ਰੂਰ ਕਰਦੇ ਹੁੰਦੇ ਆ ਤੇ ਮੈਂ ਹਰ ਵਾਰੀ ਦਾਦੀ ਦਾ ਐਂ ਨਕਲ ਉਤਾਰਦੀ ਹੁੰਦੀ ਹੈਗੀ। ਮੰਮਾ, ਚਾਚੀ, ਮੈਨੂੰ ਸਾਰਿਆਂ ਨੂੰ ਪਤਾ ਦਾਦੀ ਦਾ ਇਹ ਵਾਲਾ ਐਕਸ਼ਨ, ਜਦੋਂ ਵੀ ਦਾਦੀ ਫੋਨ 'ਤੇ ਗੱਲ ਕਰਦੇ, ਦਾਦੀ ਐਂ ਕਰਦੇ ਹੁੰਦੇ। ਤੇ ਇੱਥੇ ਸਿੱਧੂ ਜਿਹੜਾ ਹੈਗਾ ਮੈਨੂੰ ਆਪਣੇ ਸਟੰਟ ਦਿਖਾ ਦਿਖਾ ਕੇ ਪਕਾ ਰਿਹਾ ਸੀ। ਦੇਖਿਓ ਹੁਣੀ ਇਹ ਬਲੈਕ ਫਲਿੱਪ, ਸੌਰੀ ਬਲੈਕ ਨਹੀਂ ਬੈਕ ਫਲਿੱਪ ਮਾਰਦਾ ਆਊਗਾ। ਤੇ ਇਹ ਆਪਣੇ ਆਪ ਨੂੰ ਐਂ ਸਮਝਦਾ ਕਿ ਇਹ ਬਹੁਤ ਹੀ ਵੱਡਾ ਸਟੰਟਬਾਜ਼ ਬਣ ਚੁੱਕਿਆ, ਪਰ ਨਹੀਂ। ਤੇ ਇੱਥੇ ਸਾਡਾ ਆਲੂ ਦਾ ਪਰੌਂਠਾ ਆ ਗਿਆ ਸੀ ਤੇ ਮੈਂ ਹੈ ਨਾ ਦਹੀਂ ਦੇ ਵਿੱਚ ਜੀਰੇ ਭੁੰਨੇ ਹੋਏ ਜਿਹੜੇ ਹੈਗੇ ਆ ਪਾਏ ਸੀ, ਮੈਨੂੰ ਵਧੀਆ ਲੱਗਦੇ ਨੇ। ਤੇ ਇੱਥੇ ਦਾਦੀ ਦੇਖ ਰਹੀ ਸੀਗੀ ਆਪਣਾ ਮਨਪਸੰਦ ਨਾਟਕ, ਤੇ ਨਾਟਕ ਤਾਂ ਦਾਦੀ ਨੂੰ ਕੋਈ ਨਹੀਂ ਰੋਕ ਸਕਦਾ, ਭਾਵੇਂ ਕੋਈ ਵੀ ਆਵੇ ਜੇ, ਠੀਕ ਹੈ। ਤੇ ਇੱਥੇ ਸਿੱਧੂ ਰੋਣ ਦੀ ਹੈ ਨਾ ਐਕਟਿੰਗ ਕਰ ਰਿਹਾ ਸੀਗਾ, ਕਹਿੰਦਾ ਦੀਦੀ ਮੈਂ ਤਾਂ ਫੋਨ 'ਤੇ ਗੂਗਲ ਪਲੇ 'ਤੇ ਗੇਮ ਖੇਲਣੀ ਹੈ। ਤੇ ਮੈਂ ਇਹਨੂੰ ਮਨਾ ਕਰ ਰਹੀ ਸੀ ਕਿਉਂਕਿ ਨੈੱਟ ਸਾਰਾ ਇਹਨੇ ਖਤਮ ਕਰ ਦੇਣਾ ਸੀ ਇਸ ਕਰਕੇ। ਤੇ ਬਸ ਹੁਣ ਸਾਡਾ ਹੋ ਗਿਆ ਸੌਣ ਦਾ ਟਾਈਮ ਤੇ ਮੰਮਾ ਜਿਹੜੇ ਹੈਗੇ ਸੋ ਵੀ ਚੁੱਕੇ ਤੇ ਸਿੱਧੂ ਨੂੰ ਤਾਂ ਗੇਮ ਖੇਲਣ ਤੋਂ ਫੁਰਸਤ ਜਿਹੜੀ ਹੈਗੀ ਨਹੀਂ ਮਿਲ ਰਹੀ ਹੈ। ਤੇ ਇਹਨੇ ਮੇਰਾ ਅੱਧਾ ਨੈੱਟ ਜਿਹੜਾ ਹੈਗਾ ਫੂਕ ਵੀ ਦਿੱਤਾ ਆ ਗੇਮ ਦੇ ਪਿੱਛੇ, ਇਸ ਕਰਕੇ ਮੈਂ ਇਹਨੂੰ ਮਨਾ ਕਰ ਰਹੀ ਸੀ ਸਿੱਧੂ ਨਹੀਂ ਖੇਲਣੀ। ਤੇ ਬਾਈ ਦਾ ਵੇ ਅੱਜ ਦਾ vlog ਅਸੀਂ ਇੱਥੇ ਐਂਡ ਕਰਦੇ ਹਾਂ। ਜੇ vlog ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ vlog ਦੇ ਵਿੱਚ, ਉਦੋਂ ਤੱਕ take care and bye bye.